ਜਿਹੜਾ ਅੱਜ ਐਨਕਾਊਂਟਰ ਹੋਇਆ ਹੈ, ਇਹ ਦੋਸ਼ੀ ਤੁਹਾਨੂੰ ਕਿੱਦਾਂ ਪਤਾ ਲੱਗਾ? ਕਿੱਥੇ ਨਾਕਾ ਲੱਗਾ ਸੀ ਸਾਰੇ?
ਨਾਕਾ ਨਹੀਂ ਜੀ, ਇਹ ਹਾਂਜੀ, ਬੇਸਿਕਲੀ ਇਹਨਾਂ ਦੀ ਭਾਲ ਸੀਗੀ ਸਾਨੂੰ।
ਸਰ, ਕੈਮਰੇ।
ਇਹ ਇਸੀ ਇਲਾਕੇ 'ਚ ਸੀਗੇ, ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ। ਇੱਕ 10 ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ, ਇੱਕ 6 ਮਹੀਨੇ ਪਹਿਲਾਂ ਆਇਆ। ਗੋਲਡੀ ਬਰਾੜ ਦੇ ਨਾਲ ਲਾਰੈਂਸ ਬਿਸ਼ਨੋਈ, ਮੇਨਲੀ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਸੰਪਰਕ ਸੀਗਾ ਇਹਨਾਂ ਦਾ, ਜੇਲ੍ਹ ਵਿੱਚੋਂ ਵੀ ਸੀਗਾ। 6 ਪਲੱਸ ਪਰਚੇ ਦਰਜ ਹੈ ਇਹਨਾਂ ਤੇ, ਮਰਡਰ ਦੇ, ਐਕਸਟੋਰਸ਼ਨ ਦੇ, ਅਟੈਂਪਟ ਟੂ ਮਰਡਰ ਦੇ, ਸਜ਼ਾ ਯਾਫਤਾ ਹੈ। ਤੇ ਪਿੱਛਾ ਕਰ ਰਹੀ ਸੀ ਪੁਲਿਸ, ਸਾਨੂੰ ਥੋੜਾ ਸ਼ੰਕਾ ਸੀ, ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ। ਤੇ ਦੋਨੋਂ ਤੋਂ ਹੌਟ ਚੇਜ਼ ਹੋਇਆ, ਇਹਨਾਂ ਨੇ ਗੱਡੀ ਭਜਾ ਲਈ ਆਪਣੀ। ਫਿਰ ਅੱਗੇ ਤੋਂ ਜਾ ਕੇ ਬਲੌਕ ਕਰਕੇ ਇਹਨਾਂ ਨੂੰ ਜਦ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀਗੇ ਇਹਨਾਂ ਦੇ ਕੋਲ ਤੇ ਇਹਨਾਂ ਨੇ ਫਾਇਰਿੰਗ ਕੀਤੀ, ਪੰਜ ਛੇ ਫਾਇਰ ਹੋਏ ਆ ਪੁਲਿਸ ਪਾਰਟੀ ਤੇ, ਤੇ ਸਾਡੇ ਗੱਡੀਆਂ 'ਚ ਗੋਲੀਆਂ ਵੀ ਲੱਗੀਆਂ। ਤੇ ਜਵਾਬੀ ਫਾਇਰ 'ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ, ਕ੍ਰਿਟੀਕਲ ਇੰਜਰਡ ਹੈ, ਉਹਨੂੰ ਹਸਪੀਟਲ ਭੇਜਤਾ, ਸਿਵਲ ਹਸਪੀਟਲ। ਇੱਕ ਖੇਤ ਦੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਨੈਬ ਕਰ ਲਿਆ ਗਿਆ।
ਤੇ ਸਰ,
ਇਹਨਾਂ ਦਾ ਨਾਮ ਕੀ ਹੈ? ਕਪੂਰਥਲੇ ਵਾਲਾ ਕੌਣ ਹੈ ਤੇ?
ਇੱਕ ਤਾਂ ਬਲਜਿੰਦਰ ਹੈ ਜੀ।
ਬਲਜਿੰਦਰ ਕਿੱਥੇ ਦਾ?
ਬਲਰਾਜ।
ਬਲਰਾਜ ਕਿੱਥੇ ਦਾ?
ਇਹ ਕਪੂਰਥਲੇ ਦਾ ਤੇ ਦੂਜਾ ਪਵਨ। ਪਵਨ।
ਕਿਹੜੇ ਗੈਂਗ ਦੇ?
ਜੰਡਿਆਲਾ ਦਾ। ਇਹ ਗੋਲਡੀ ਬਰਾੜ ਦੇ ਨਾਲ ਦੇ ਸੀ।
ਸਰ, ਕਿੰਨੇ ਵੈਪਨ ਇਹਨਾਂ ਕੋਲ ਬਰਾਮਦ ਹੋਏ?
ਚਾਰ ਵੈਪਨ।
ਕਿੰਨੀਆਂ ਗੋਲੀਆਂ ਆਮਨੇ ਸਾਹਮਣੇ ਚੱਲੀਆਂ ਸਰ?
ਟੋਟਲ 16-17 ਚੱਲੀਆਂ।
ਜਲੰਧਰ 'ਚ ਕੋਈ ਕ੍ਰਾਈਮ ਇਹਨਾਂ ਨੇ ਕੀਤਾ ਨਹੀਂ?
ਨਹੀਂ, ਲੇਟੈਸਟ ਨਹੀਂ ਕੀਤਾ।
ਤੇ ਪੁਲਿਸ ਦੇ ਜਵਾਨ ਕੋਈ?
ਨਹੀਂ ਜੀ।
ਇਸ ਇਲਾਕੇ 'ਚ ਕੀ ਕਰਨ ਆਏ ਸੀ?
ਇਹ ਇਸ ਇਲਾਕੇ 'ਚ ਛੁਪੇ ਹੋਏ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਇਸ ਇਲਾਕੇ 'ਚ।
ਕੋਈ ਵਾਰਦਾਤ ਨੂੰ ਅੰਜਾਮ ਦੇਣਾ?
ਹੋ ਸਕਦਾ ਹੈ, ਇਹ ਤਾਂ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਇਨਵੈਸਟੀਗੇਸ਼ਨ ਚ ਪਤਾ।
ਸਰ, ਇੰਜਰਡ ਤਾਂ ਨਹੀਂ ਹੋਏ ਪੁਲਿਸ ਦੇ?
ਨਹੀਂ, ਪੁਲਿਸ ਵਾਲੇ ਇੰਜਰਡ।
ਗੋਲੀ ਕਿੱਥੇ ਲੱਗੀ ਹੈ ਦੋਸ਼ੀ ਦੇ?
ਦੋਸ਼ੀ ਦੇ ਪੱਟ ਦੋ ਗੋਲੀਆਂ ਲੱਗੀਆਂ, ਪੱਟ 'ਚ ਲੱਗੀ ਹੈ, ਇੱਕ ਗੁੱਟੇ ਤੇ ਲੱਗੀ ਹੈ।
ਦੋਨਾਂ ਦੇ ਕਿਹੜੀ ਸੀਗੀ ਸਰ ਇਹਨਾਂ ਕੋਲ?
i20 ਸੀ।
ਦੋਨਾਂ ਦੇ?
ਨਾ, ਇੱਕ।
ਤੇ ਸਰ, ਪਿੱਛਾ ਕਿੱਥੋਂ ਤੋਂ ਕਰਨਾ ਸ਼ੁਰੂ ਕੀਤਾ ਇਹਨਾਂ ਨੇ?
ਕੋਈ 2 ਕਿਲੋਮੀਟਰ ਪਹਿਲਾਂ।
ਤੇ ਕਿੰਨੇ ਕੁ ਵਜੇ ਆਪਣਾ ਚੇਸ ਸ਼ੁਰੂ ਕੀਤਾ ਜੀ?
2 ਕਿਲੋਮੀਟਰ।
ਕਿੰਨੇ ਕੁ ਵਜੇ?
2 ਘੰਟੇ ਪਹਿਲਾਂ ਦੀ ਗੱਲ।
ਸਰ, ਕਿੰਨੇ ਕੁ ਪਰਚੇ ਇਹਨਾਂ ਤੇ ਪਹਿਲੋਂ ਵੀ ਹੈ?
6 ਪਲੱਸ ਹੈ ਫਿਲਹਾਲ ਤਾਂ, 6 ਪਲੱਸ ਹੀ ਸਾਨੂੰ ਆਇਡੈਂਟੀਫਾਈ ਹੋਏ ਹੈ। ਹੋਰ ਹੋਣਗੇ ਤੁਹਾਨੂੰ ਦੱਸ ਹਾਂ, ਤਿੰਨਾਂ ਤੇ ਪਰਚੇ।
ਸਰ, ਤਿੰਨਾਂ ਤੇ ਪਰਚੇ ਹੈ ਜੀ?
ਹੁਣ ਬੰਦੇ ਟੋਟਲ ਕਿੰਨੇ ਨੇ?
ਟੋਟਲ ਦੋ ਬੰਦੇ ਅਰੈਸਟ ਹੈ। ਇਹਨਾਂ ਦਾ ਇੱਕ ਸਾਥੀ ਹੈ, ਉਹ ਵੀ ਇਹਨਾਂ ਦੇ ਨਾਲ ਹੀ ਸੀਗਾ। ਅੱਜ ਨਹੀਂ ਨਾਲ ਸੀਗਾ, ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਹੈ। ਉਹ ਲੱਗ ਜੂਗਾ ਸਾਨੂੰ ਪਤਾ, ਲੱਗਿਆ ਪਤਾ।
ਕਿਤੇ ਘਰ ਰਹਿ ਰਹੇ ਸੀ?
ਉਹ that is matter of investigation. ਹਾਂ।